ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਕੈਬਨਿਟ ਮੀਟਿੰਗ ਦੇ ਵਿੱਚ ਅਹਿਮ ਫੈਸਲੇ ਲਏ ਗਏ ਕੁਝ, ਉਹਨਾਂ ਦੇ ਉੱਪਰ ਮੋਹਰ ਲੱਗੀ ਹੈ, ਉਹਨਾਂ ਬਾਰੇ ਜਾਣਕਾਰੀ ਲਵਾਂਗੇ। ਤੇ ਅੱਜ ਦੀ ਕੈਬਨਿਟ ਮੀਟਿੰਗ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਖੁਦ ਜਿਹੜੀ ਪ੍ਰੈਸ ਕਾਨਫਰੰਸ ਕਰਕੇ ਜਾਰੀ ਕੀਤੀ, ਉਸ ਦੇ ਵਿੱਚ ਉਹਨਾਂ ਨੇ ਕੁਝ ਵੱਡੇ ਅਹਿਮ ਫੈਸਲੇ ਜਿਹੜੇ ਕਿ ਉਹ ਲਏ ਨੇ। ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦੀ ਹਾਂ ਕਿ ਪੰਜਾਬ ਯੂਨੀਫਾਈਡ ਬਿਲਡਿੰਗ ਰੂਲ 2025 ਦੇ ਵਿੱਚ ਸੋਧ ਕੀਤੀ ਗਈ ਹੈ, ਜਿਸ ਦੇ ਨਾਲ 21 ਮੀਟਰ ਤੱਕ ਦੀਆਂ ਜਿਹੜੀਆਂ ਇਮਾਰਤਾਂ ਹੋਣਗੀਆਂ, ਉਹਦੇ ਲਈ ਵੱਖਰੇ ਤੌਰ ਤੇ ਨਕਸ਼ਾ ਪਾਸ ਕਰਾਉਣ ਦੀ ਜਾਂ ਫਿਰ NOC ਲੈਣ ਦੀ ਲੋੜ ਨਹੀਂ ਪਵੇਗੀ। ਜਿਵੇਂ ਕਿ ਜਾਣਕਾਰੀ ਦਿੰਦੇ ਨੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਦੱਸਿਆ ਕਿ ਉਹਨਾਂ ਨੇ ਕਿਹਾ ਕਿ 21 ਮੀਟਰ ਤੱਕ ਦੀ ਉਚਾਈ ਵਾਲੀਆਂ ਇਮਾਰਤਾਂ ਜਿਹੜੀਆਂ ਹੋਣਗੀਆਂ, ਉਹਦੇ ਤੇ ਤੁਸੀਂ ਆਪਣੇ ਆਰਕੀਟੈਕਟ ਤੋਂ ਨਕਸ਼ਾ ਤਿਆਰ ਕਰਾ ਕੇ ਸੈਲਫ ਜਿਹੜਾ ਸਰਟੀਫਿਕੇਟ ਆ ਉਹ ਕਰੋਗੇ ਅਤੇ ਉੱਥੇ ਉਸ ਦੇ ਲਈ ਤੁਹਾਨੂੰ ਦਫ਼ਤਰਾਂ ਦੇ ਧੱਕੇ ਖਾਣ ਦੀ ਕੋਈ ਲੋੜ ਨਹੀਂ ਹੋਵੇਗੀ। ਉਸੇ ਹੀ ਤਰ੍ਹਾਂ 100 ਮੀਟਰ ਤੱਕ ਦੇ ਜਿਹੜੇ ਪਲਾਟ ਨੇ, ਉਹਨਾਂ ਵਿੱਚ ਕੰਸਟਰਕਸ਼ਨ ਦੇ ਲਈ ਵੀ ਜਿਹੜੀ ਉਹ ਵੀ ਢਿੱਲ ਦਿੱਤੀ ਗਈ ਆ, ਪਾਰਕਿੰਗ ਦੇ ਲਈ, ਖੁੱਲੇ ਥਾਂ ਦੇ ਲਈ। ਅਤੇ ਇਸ ਦੇ ਨਾਲ ਹੀ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਆਰਥਿਕ ਤੌਰ ਤੇ ਜਿਹੜੇ ਕਮਜ਼ੋਰ ਵਰਗ ਦੇ ਲਈ ਕਿਫਾਇਤੀ ਰੇਟਾਂ ਦੇ ਉੱਤੇ ਮਕਾਨ ਜਿਹੜੇ ਕਿ ਕਿਰਾਏ ਤੇ ਜਿਹੜੀਆਂ ਇਮਾਰਤਾਂ ਦਿੰਦੇ ਨੇ, ਕੁਝ ਸਹੂਲਤਾਂ ਜਿਹੜੀਆਂ ਉਹਨਾਂ ਨੇ ਇਹ ਵੀ ਰੱਖੀਆਂ ਗਈਆਂ ਨੇ, ਜਿਸ ਦੇ ਵਿੱਚ ਉਹਨਾਂ ਨੇ ਡਿਟੇਲ ਜਾਣਕਾਰੀ ਦਿੰਦੇ ਦੱਸਿਆ ਕਿ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਜਾਰੀ ਕੀਤੀਆਂ ਜਾਣਗੀਆਂ। ਇਸ ਤੋਂ ਇਲਾਵਾ ਦੂਸਰਾ ਜੇਕਰ ਅਸੀਂ ਵੱਡਾ ਫੈਸਲੇ ਦੀ ਗੱਲ ਕਰੀਏ ਤਾਂ ਇਹ ਵੀ ਜਾਣਕਾਰੀ ਸਾਹਮਣੇ ਆਈ ਕਿ ਲੁਧਿਆਣਾ ਵਿਖੇ ਨਵੀਂ ਸਬ ਤਹਿਸੀਲ ਬਣਾਉਣ ਦਾ ਐਲਾਨ ਕੀਤਾ ਗਿਆ ਆ। ਅੱਜ ਦੀ ਕੈਬਨਿਟ ਮੀਟਿੰਗ ਦੇ ਵਿੱਚ ਇਸ ਦੇ ਉੱਪਰ ਮੋਹਰ ਲਗਾਈ ਗਈ ਹੈ। ਨਾਰਥ ਲੁਧਿਆਣਾ ਜਿਹੜਾ ਕਿ ਨਵੀਂ ਸਬ ਤਹਿਸੀਲ ਹੋਵੇਗੀ, ਇਸ ਵਿੱਚ ਚਾਰ ਜਿਹੜੇ ਕਿ ਪਟਵਾਰ ਸੈਕਟਰ ਹੋਣਗੇ। ਇਸ ਦੀ ਜਾਣਕਾਰੀ ਅੱਜ ਦੀ ਕੈਬਨਿਟ ਮੀਟਿੰਗ ਦੇ ਤੋਂ ਬਾਅਦ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਦਿੱਤੀ ਗਈ। ਤੀਸਰੇ ਵੱਡੇ ਫੈਸਲੇ ਦੀ ਗੱਲ ਕਰੀਏ ਤਾਂ ਬਰਨਾਲਾ ਸ਼ਹਿਰ ਆ ਜਿਹੜਾ ਕਿ ਉਸ ਨੂੰ ਨਗਰ ਕੌਂਸਲ ਤੋਂ ਤਬਦੀਲ ਕਰਕੇ ਹੁਣ ਨਗਰ ਨਿਗਮ ਜਿਹੜਾ ਕਿ ਬਣਾ ਦਿੱਤਾ ਆ। ਉਹਨਾਂ ਨੇ ਕਿਹਾ ਕਿ ਬਰਨਾਲੇ ਦੀ ਡਿਵੈਲਪਮੈਂਟ ਦੇ ਲਈ ਅਤੇ ਬਰਨਾਲੇ ਨੂੰ ਅੱਗੇ ਲੈ ਕੇ ਆਉਣ ਦੇ ਲਈ ਜਿਹੜਾ ਬੜਾ ਜ਼ਰੂਰੀ ਕਦਮ ਚੁੱਕਿਆ ਗਿਆ ਹੈ, ਨਗਰ ਕੌਂਸਲ ਤੋਂ ਉਹਨਾਂ ਨੂੰ ਨਗਰ ਨਿਗਮ ਬਣਾਇਆ ਗਿਆ ਹੈ। ਅਤੇ ਇਸ ਤੋਂ ਇਲਾਵਾ ਜੇਕਰ ਨਵੀਆਂ ਅਸਾਮੀਆਂ ਦੀ ਰਚਨਾ ਦੀ ਗੱਲ ਕਰੀਏ ਤਾਂ ਸਪੋਰਟਸ ਦੇ ਵਿੱਚ ਮੈਡੀਕਲ ਕੈਡਰ ਦੀਆਂ ਜਿਹੜੀਆਂ ਨੇ ਲਗਭਗ 100 ਤੋਂ ਉੱਪਰ ਜਿਹੜੀਆਂ ਨਵੀਆਂ ਅਸਾਮੀਆਂ ਦੀ ਰਚਨਾ ਕੀਤੀ ਗਈ। ਇਸ ਵਿੱਚ 14 ਜਿਹੜੀਆਂ ਅਸਾਮੀਆਂ ਹੋਣਗੀਆਂ ਗਰੁੱਪ A ਦੀਆਂ, 16 ਅਸਾਮੀਆਂ ਹੋਣਗੀਆਂ ਗਰੁੱਪ B ਦੀਆਂ, 80 ਅਸਾਮੀਆਂ ਜਿਹੜੀਆਂ ਹੋਣਗੀਆਂ ਉਹ ਗਰੁੱਪ C ਦੀਆਂ ਹੋਣਗੀਆਂ। ਇਹ ਵੀ ਜਾਣਕਾਰੀ ਦਿੱਤੀ ਕਿ ਜਿਹੜੀਆਂ ਅਸਾਮੀਆਂ ਦੀ ਰਚਨਾ ਕੀਤੀ ਗਈ ਹੈ, ਇਹ ਪਹਿਲੇ 3 ਸਾਲ ਦੇ ਲਈ ਜਿਹੜੀਆਂ ਕੰਟਰੈਕਟ ਹੋਵੇਗਾ, ਯਾਨੀ ਕਿ ਕੰਟਰੈਕਟ ਦੇ ਭਰਤੀ ਕੀਤੇ ਜਾਣਗੇ। ਇਸ ਤੋਂ ਇਲਾਵਾ ਮੈਡੀਕਲ ਹੈਲਪ ਸਹੂਲਤਾਂ ਦੇ ਸੁਧਾਰ ਦੇ ਲਈ ਡੇਰਾਬੱਸੀ ਵਿਖੇ 100 ਬੈੱਡ ਦਾ ਜਿਹੜਾ ਕਿ ESI hospital ਜਿਹੜਾ ਬਣਾਇਆ ਜਾਵੇਗਾ। ਉਸ ਦੀ ਉਸਾਰੀ ਦੇ ਲਈ ਪੰਜਾਬ ਸਰਕਾਰ ਨੇ 4 ਏਕੜ ਜ਼ਮੀਨ ਜਿਹੜੀ ਦਿੱਤੀ ਕੇਂਦਰ ਨੂੰ। ਕੇਂਦਰ ਸਰਕਾਰ ਇਸ ਦੀ ਜਿਹੜੀ ਕੰਸਟਰਕਸ਼ਨ ਕਰੇਗੀ ਅਤੇ ਫਿਰ ਹੈਂਡ ਓਵਰ ਕਰੇਗੀ ਪੰਜਾਬ ਸਰਕਾਰ ਨੂੰ। ਇਸ ਤੋਂ ਇਲਾਵਾ ਇਸ ਦੇ ਵਿੱਚ ਜਿੰਨੇ ਵੀ ਸਟ੍ਰੈਸ ਨੇ ਜਾਂ ਨਸ਼ਾ ਛੁਡਾਊ ਕੇਂਦਰ ਨੇ, ਉਹਨਾਂ ਨੂੰ ਚਲਾਉਣ ਦੇ ਲਈ ਨਿਯਮ ਬਣਾਏ ਗਏ ਨੇ। ਸਰਕਾਰ ਨੇ ਉਹਨਾਂ ਵਿੱਚ ਵੀ ਸੋਧ ਕੀਤੀ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਜਾਣਕਾਰੀ ਦਿੰਦੇ ਦੱਸਿਆ ਕਿ 140 ਤੋਂ 145 ਦੇ ਲਗਭਗ ਜਿਹੜੇ ਪ੍ਰਾਈਵੇਟ ਸੈਂਟਰਸ ਨੇ, ਨਿਗਰਾਨੀ ਕਰਦੇ ਨੇ, ਹੁਣ ਉਹ ਪੰਜਾਬ ਸਰਕਾਰ ਖੁਦ ਕਰੇਗੀ। ਉੱਥੇ ਜਿਹੜੀਆਂ ਦਵਾਈਆਂ ਨੇ, ਜਿਹੜੇ ਮਰੀਜ਼ਾਂ ਨੂੰ ਦਿੱਤੀਆਂ ਜਾਂਦੀਆਂ ਨੇ, ਉਸ ਦੀ ਫੁੱਲ ਨਿਗਰਾਨੀ ਹੈ ਜਿਹੜੀ ਕਿ ਪੰਜਾਬ ਸਰਕਾਰ ਕਰੇਗੀ। ਪੰਜਾਬ ਸਰਕਾਰ ਉਹਨੂੰ ਰੈਗੂਲੇਟ ਕਰੇਗੀ ਅਤੇ ਇਸ ਦੇ ਨਾਲ ਨਾਲ ਜਿਹੜਾ ਕਿ ਕੁਝ ਸੁਧਾਰ ਹੋਵੇਗਾ ਜਿਹੜੇ ਸੈਕਟਰਾਂ ਦੇ ਵਿੱਚ ਹੋਣ ਦੀ ਸੰਭਾਵਨਾ ਆ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਜ਼ਾਹਿਰ ਕੀਤਾ। ਤੇ ਅੱਜ ਦੀ ਕੈਬਨਿਟ ਦੀ ਮੀਟਿੰਗ ਦੀ ਗੱਲ ਕਰੀਏ ਤਾਂ ਅਹਿਮ ਵੱਡੇ ਫੈਸਲਿਆਂ ਦੇ ਵਿੱਚੋਂ ਜਿਹੜਾ ਕਿ ਮਕਾਨ ਉਸਾਰੀ ਦਾ ਜਿਹੜੇ ਨਿਯਮਾਂ ਨੇ, ਉਹਨਾਂ ਦੇ ਵਿੱਚ ਥੋੜ੍ਹੀ ਢਿੱਲ ਦਿੱਤੀ ਗਈ ਹੈ। ਇਸ ਤੋਂ ਇਲਾਵਾ ਡੇਰਾਬੱਸੀ ਵਿਖੇ ਜਿਹੜਾ ਕਿ ਨਵਾਂ ਹਸਪਤਾਲ ਬਣਾਉਣ ਨੂੰ ਮਨਜ਼ੂਰੀ ਮਿਲੀ ਹੈ ਅਤੇ ਉਹ ਦਿੱਤੀ ਗਈ ਹੈ ਤੇ ਪੰਜਾਬ ਦੇ ਸਰਕਾਰ ਦੇ ESI ਵਿੱਚ ਜਿਹੜਾ ਨਵਾਂ ਹਸਪੀਟਲ ਬਣ ਰਿਹਾ। ਇਸ ਤੋਂ ਇਲਾਵਾ ਬਰਨਾਲੇ ਦੀ ਗੱਲ ਕਰੀਏ ਤਾਂ ਨਗਰ ਕੌਂਸਲ ਦੀ ਥਾਂ ਹੁਣ ਨਗਰ ਨਿਗਮ ਬਰਨਾਲੇ ਨੂੰ ਬਣਾਇਆ ਗਿਆ ਹੈ। ਉਸੇ ਤਰ੍ਹਾਂ ਸਬ ਤਹਿਸੀਲ ਜਿਹੜੀ ਕਿ ਲੁਧਿਆਣਾ ਵਿਖੇ ਈਸਟ ਲੁਧਿਆਣਾ ਅਤੇ ਹੋਰ ਨਵੀਆਂ ਅਸਾਮੀਆਂ ਦੀ ਰਚਨਾ ਕੀਤੀ ਗਈ। ਸਪੋਰਟਸ ਦੇ ਵਿੱਚ ਵੀ ਮੈਡੀਕਲ ਕਹਿ ਸਕਦੇ ਹਾਂ ਜਾਂ ਸਰਵਿਸਿਜ਼ ਨੂੰ ਲੈ ਕੇ 100 ਤੋਂ ਉੱਪਰ ਜਿਹੜੀਆਂ ਅਸਾਮੀਆਂ, ਉਹਨਾਂ ਦੀ ਵੀ ਰਚਨਾ ਕੀਤੀ ਜਾਵੇਗੀ। ਸੋ ਮੈਂ ਆਸ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸਾਡੇ ਚੈਨਲ ਤੇ ਆ ਰਹੀਆਂ ਵੀਡੀਓ ਤੁਹਾਨੂੰ ਵਧੀਆ ਲੱਗ ਰਹੀਆਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।